ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਜੀ ਇੱਥੇ ਇੱਕ ਧੰਨ ਧੰਨ ਪੀਰ ਭੀਖਣ ਸ਼ਾਹ ਜੀ ਦੀ ਜਿਹੜਾ ਇੱਥੇ ਦਰਗਾਹ ਹੈ ਮੀਰਾ ਜੀ। ਠੀਕ ਹੈ ਜੀ, ਪੀਰ ਭੀਖਣ ਸ਼ਾਹ ਜੀ ਦਾ ਇਤਿਹਾਸ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਤਾ ਜੀ, ਹੈ ਨਾ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਦਰਗਾਹ ਦੇ। ਆਪਾਂ ਆਏ ਜੀ ਪਿੰਡ ਘੜਾਮ, ਇਤਿਹਾਸਿਕ ਪਿੰਡ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੀਰ ਭੀਖਣ ਸ਼ਾਹ ਜੀ ਨੂੰ ਮਿਲੇ ਸਨ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ, ਆਪਾਂ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ ਮਿਲਾਪਸਰ ਸਾਹਿਬ ਜੀ ਦੇ। ਠੀਕ ਹੈ ਜੀ, ਹਾਂਜੀ ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਪੀਰ ਭੀਖਣ ਸ਼ਾਹ ਜੀ ਦੀ ਜਿਹੜੀ ਦਰਗਾਹ ਹੈ, ਉਰੇ ਮਸਜਿਦ ਹੈ। ਠੀਕ ਹੈ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਅੰਦਰ। ਦੇਖੋ, ਨਾਲ ਹੀ ਗੁਰਦੁਆਰਾ ਸਾਹਿਬ ਵੀ ਨੇ, ਨਾਲ ਹੀ ਦਰਗਾਹ ਹੈ। ਠੀਕ ਹੈ ਵਾਹਿਗੁਰੂ ਜੀ, ਹਾਂਜੀ, ਚਲੋ ਕਰਾਉਣੇ ਤੁਹਾਨੂੰ ਦਰਸ਼ਨ। ਠੀਕ ਹੈ ਵਾਹਿਗੁਰੂ ਜੀ। ਹਾਂਜੀ ਜੀ ਦੋਸਤੋ, ਆ ਜਾਓ, ਹੁਣ ਤੁਹਾਨੂੰ ਦਰਗਾਹ ਦੇ ਅੰਦਰ ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਮੀਰਾ ਮੀਰਾ ਜੀ। ਠੀਕ ਹੈ ਜੀ, ਹਾਂਜੀ। ਗੁਰੂ ਮਾਲਕੀ ਜੀ ਤੋਰੀ ਸ਼ਰਨ ਪੜੇ, ਮੁਝੇ ਭੀਖ ਨਾ ਸਦਕਾ ਭੀਖ ਮਿਲੇ। ਇਹ ਬਾਬਾ ਜੀ ਹੁਣ ਗੱਦੀ ਤੇ ਨਹੀਂ ਉਰੇ। ਸਾਰੇ ਧਰਮਾਂ ਦਾ ਦੇਖੋ ਮੇਲ ਹੈ ਨਾ ਜੀ। ਇੱਧਰ ਰਾਮ ਜੀ ਦੀ ਵੀ ਲੱਗੀ ਹੋਈ ਆ, ਬਾਬਾ ਫਰੀਦ ਦੀ ਵੀ ਲੱਗੀ ਹੋਈ ਆ ਇੱਧਰ। ਬੀਬੀ ਮਸਤ ਦੀਵਾਨ ਭੋਲੂ ਸ਼ਾਹ ਜੀ, ਬਾਬਾ ਮਸਤ ਦੀਵਾਨ ਬੁੱਲੇ ਸ਼ਾਹ ਜੀ। ਹਾਂਜੀ, ਦੇਖੋ ਜੀ ਕਿੰਨੇ ਸੋਹਣੇ ਇੱਥੇ ਸਥਾਨ ਨੇ ਬਾਬਾ ਜੀ ਦੇ।
ਹਾਂਜੀ ਵਾਹਿਗੁਰੂ ਜੀ, ਆਜੋ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਅੰਦਰ। ਜਿਹੜੇ ਪੀਰ ਭੀਖਣ ਸ਼ਾਹ ਜੀ ਹੈ, ਉਹਨਾਂ ਦੀ ਇਹ ਅੰਦਰ ਆ ਦੇਖੋ ਜੀ ਮਜ਼ਾਰ ਹੈ। ਠੀਕ ਹੈ ਜੀ, ਹਾਂਜੀ। ਸਿੱਖ ਧਰਮ ਦੇ ਵਿੱਚ ਪੀਰ ਭੀਖਣ ਸ਼ਾਹ ਜੀ ਦਾ ਨਾਮ ਬਹੁਤ ਆਦਰ ਸਤਿਕਾਰ ਨਾਲ ਲਿਆ ਜਾਂਦਾ।
ਤੁਹਾਨੂੰ ਮੈਂ ਹਿਸਟਰੀ ਪਹਿਲਾਂ ਵੀ ਦੱਸਤੀ ਹੈ, ਠੀਕ ਹੈ ਜੀ। ਔਰ ਇੱਥੇ ਜਿੱਥੇ ਤੁਸੀਂ ਦਰਸ਼ਨ ਕਰਨ ਆਉਂਗੇ ਤਾਂ ਤੁਸੀਂ ਦੇਖੋਗੇ ਵੀ ਇੱਥੇ ਇਕੱਲੀ ਦਰਗਾਹ ਹੀ ਨਹੀਂ ਹੈ, ਵਿੱਚ ਮੰਦਰ ਵੀ ਬਣਿਆ ਹੋਇਆ, ਵਿੱਚ ਗੁਰਦੁਆਰਾ ਸਾਹਿਬ ਵੀ ਹੈ। ਆਪਸੀ ਭਾਈਚਾਰੇ ਦੀ ਬਹੁਤ ਵੱਡੀ ਮਿਸਾਲ ਹੈ, ਠੀਕ ਹੈ ਜੀ, ਇਹ ਪੀਰ ਜੀ ਦੀ ਦਰਗਾਹ। ਆਓ ਜ਼ਰੂਰ ਦਰਸ਼ਨਾਂ ਵਾਸਤੇ, ਦਰਸ਼ਨ ਕਰਨ ਵਾਸਤੇ, ਠੀਕ ਹੈ ਜੀ, ਇੱਥੇ ਦਰਸ਼ਨ ਕਰੋ।
ਹਾਂਜੀ ਵਾਹਿਗੁਰੂ ਜੀ, ਸ਼੍ਰੀ ਰਾਮ ਜੀ ਦਾ ਮੰਦਿਰ ਵੀ ਹੈ, ਨਾਲ ਇਹ ਦੇਖੋ ਗੁਰਦੁਆਰਾ ਸਾਹਿਬ ਵੀ ਹੈ, ਠੀਕ ਹੈ ਜੀ। ਤੇ ਉੱਧਰ ਉਹ ਦਰਗਾਹ ਹੈ ਜੀ ਪੀਰ ਭੀਖਣ ਸ਼ਾਹ ਜੀ ਦੀ। ਹਾਂਜੀ, ਦੇਖੋ ਕਿੰਨੀ ਵਧੀਆ ਮਿਸਾਲ ਹੈ, ਹਨਾ ਵਾਹਿਗੁਰੂ ਜੀ। ਹਾਂਜੀ, ਦਰਸ਼ਨ ਕਰਾਉਣੇ ਤੁਹਾਨੂੰ।
ਨਾਲ ਦਰਗਾਹ ਦੇ ਵਿੱਚ ਦਰਸ਼ਨ ਕਰੋ ਜੀ ਗੁਰੂ ਮਹਾਰਾਜ ਜੀ ਦੇ, ਵਿੱਚੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਠੀਕ ਹੈ ਵਾਹਿਗੁਰੂ ਜੀ।
ਹਾਂਜੀ ਵਾਹਿਗੁਰੂ ਜੀ, ਕਰੋ ਜੀ ਦਰਸ਼ਨ। ਦੇਖੋ ਜੀ, ਆਪਸੀ ਭਾਈਚਾਰੇ ਦੀ ਬਹੁਤ ਵੱਡੀ ਮਿਸਾਲ ਹੈਗੀ ਇਹ ਜਿਹੜੀ ਆਪਣਾ ਪੀਰ ਭੀਖਣ ਸ਼ਾਹ ਜੀ ਦੀ ਜਿਹੜੀ ਇਹ ਦਰਗਾਹ ਹੈ, ਠੀਕ ਹੈ ਜੀ। ਉਹ ਦੇਖੋ ਨਾਲੇ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਦਿਖਾਤੇ, ਨਾਲੇ ਮੰਦਿਰ ਨੇ ਰਾਮ ਜੀ ਦੇ, ਠੀਕ ਹੈ ਜੀ। ਮਤਲਬ ਸਾਰਿਆਂ ਦਾ ਸਾਂਝਾ ਹੈ, ਕੋਈ ਕਹਿ ਨਹੀਂ ਸਕਦਾ ਵੀ ਹਾਂ ਜੀ ਨਾ ਜੀ ਇਹ ਤਾਂ ਫਲਾਣੇ ਧਰਮ ਦਾ ਏ, ਠੀਕ ਹੈ ਜੀ, ਕਿਸੇ ਧਰਮ ਦਾ ਨਹੀਂ, ਸਭ ਦਾ ਸਾਂਝਾ। ਇਹ ਦੇਖੋ ਕਿੰਨੀ ਵਧੀਆ ਮਿਸਾਲ ਹੈ। ਆਓ ਦਰਸ਼ਨਾਂ ਵਾਸਤੇ, ਠੀਕ ਹੈ ਜੀ। ਉਹ ਬਾਬਾ ਜੀ ਅੰਦਰ ਬੈਠੇ ਸੀ, ਉਹ ਕਹਿੰਦੇ ਬਹੁਤ ਲੋਕਾਂ ਦੀ ਇੱਥੇ ਮਨ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ। ਤੇ ਦੇਖੋ ਜੀ, ਲੰਗਰ ਦੀ ਸੇਵਾ ਵੀ ਚੱਲਦੀ ਹੈ ਇੱਥੇ, ਠੀਕ ਹੈ ਜੀ। ਹਾਂਜੀ, ਲੰਗਰ ਦੀ ਜਿਹੜੀ ਪ੍ਰਥਾ ਹੈ ਉਰੇ ਵੀ ਚੱਲਦੀ ਹੈ ਬਾਬਾ ਜੀ ਦੇ, ਦੇਖੋ। ਹਾਂ।
ਹਾਂਜੀ ਦੋਸਤੋ, ਇਹ ਸੀਗੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਅਤੇ ਆਓ ਦਰਗਾਹ ਤੇ ਦਰਸ਼ਨ ਕਰੋ। ਠੀਕ ਹੈ ਜੀ, ਆਪਸੀ ਭਾਈਚਾਰੇ ਦੀ ਇੱਕ ਬਹੁਤ ਵੱਡੀ ਮਿਸਾਲ ਹੈ ਜੀ। ਆਹ ਨਾਲ ਹੀ ਗੁਰਦੁਆਰਾ ਸਾਹਿਬ ਹੈ, ਉੱਧਰ ਪਿਛਲੇ ਪਾਸੇ ਮੰਦਰ ਹੈ ਅਤੇ ਇੱਧਰ ਹੈ ਪੀਰ ਜੀ ਦੀ ਦਰਗਾਹ ਹੈ। ਠੀਕ ਹੈ ਜੀ, ਹਾਂਜੀ, ਬਹੁਤ ਹੀ ਵਧੀਆ ਇੱਥੇ ਤੁਹਾਨੂੰ ਬੈਠ ਕੇ ਵੀ ਸ਼ਾਂਤੀ ਬਹੁਤ ਮਿਲਦੀ ਹੈ। ਠੀਕ ਹੈ ਜੀ, ਹਾਂਜੀ, ਸਾਰੇ ਧਰਮਾਂ ਦਾ ਸਾਂਝਾ ਪੀਰ ਭੀਖਣ ਸ਼ਾਹ ਜੀ ਦੀ ਦਰਗਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।